ਮੈਂ ਜਸਵੰਤ ਸਿੰਘ ਜੀ, ਵੀਕੇਯੂ ਸਰਸਾ ਜਥੇਬੰਦੀ ਵੱਲੋਂ ਆਲ punjab ਨੂੰ ਬੇਨਤੀ ਕਰਨੀ ਚਾਹੁੰਦਾ ਵੀ ਜਿੱਦਾਂ ਕਿ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ ਔਰ ਉਹਨਾਂ ਦਾ ਦਰਦ ਸਮਝਦੇ ਹੋਏ, ਕਿਸਾਨਾਂ ਦਾ ਦਰਦ ਸਮਝਦੇ ਹੋਏ, ਹਰ ਦੁਕਾਨਦਾਰ ਵੀਰ ਨੂੰ, ਹਰ ਕਿਸਾਨ ਨੂੰ, ਹਰ ਦੁਕਾਨਦਾਰ ਔਰ ਕਿਸਾਨ ਤੇ ਆਪਣੇ ਮਜ਼ਦੂਰ ਵੀਰਾਂ ਨੂੰ, ਸਾਰਿਆਂ ਨੂੰ ਬੇਨਤੀ ਆ ਵੀ ਖਨੌਰੀ ਬਾਰਡਰ ਵੱਧ ਤੋਂ ਵੱਧ ਸੰਗਤ ਪਹੁੰਚੇ। ਔਰ ਮੈਂ ਅੱਜ ਦੇ ਬੰਦ ਕਰਕੇ ਜਿਹੜਾ ਬੰਦ ਕੀਤਾ ਗਿਆ, ਉਹਦੇ ਵਿੱਚ ਜੋ ਸਾਡੇ ਕਿਸਾਨ ਆਗੂਆਂ ਨੇ ਕਿਹਾ ਵੀ ਜਿਹੜੇ ਅੱਜ punjab ਭਰ ਦੇ ਸਾਰੇ ਸਟੇਸ਼ਨ ਜਿਹੜੇ ਨੇ, ਰੇਲਵੇ ਸਟੇਸ਼ਨ ਬੰਦ ਕੀਤੇ ਜਾਣਗੇ, ਟ੍ਰੇਨਾਂ ਰੋਕੀਆਂ ਜਾਣਗੀਆਂ, ਉਹ ਅੱਜ ਚੱਕੀ ਬੈਂਕ ਪਠਾਨਕੋਟ ਉਹ ਅੱਜ ਰੋਕ ਦਿੱਤੀਆਂ ਗਈਆਂ ਨੇ ਔਰ ਸਾਰੇ punjab 'ਚ ਵੀ ਰੋਕੀਆਂ ਗਈਆਂ ਨੇ। ਔਰ ਮੈਂ ਇੱਥੇ ਇੱਕ ਹੋਰ ਗੱਲ 'ਚ ਵਾਧਾ ਕਰਨਾ ਚਾਹੁੰਦਾ ਵੀ ਮੋਦੀ ਨੂੰ ਦੱਸਣਾ ਚਾਹੁੰਦੇ ਹਾਂ ਵੀ ਪੰਜਾਬੀਆਂ ਨਾਲ ਜੋ ਤੁਸੀਂ ਧੱਕੇਸ਼ਾਹੀ ਕਰ ਰਹੇ ਹੋ ਕਰ ਰਹੇ ਹੋ ਉਹ ਇੱਥੇ ਦੇ ਕਿਸਾਨ ਬਰਦਾਸ਼ਤ ਨਹੀਂ ਕਰਨਗੇ। ਸਾਡੇ ਹਰਿਆਣੇ ਵਾਲੇ ਵੀਰ, ਸਾਡੇ ਬਾਕੀ ਸੂਬਿਆਂ ਦੇ ਵੀਰ ਬਿਲਕੁਲ ਸਾਰੇ ਆਪਣੇ ਅੱਜ ਐਸ ਕੇ ਐਮ ਦੀ ਵੀ ਮੀਟਿੰਗ ਆ ਔਰ ਬਾਕੀ ਸਾਡੇ ਹੋਰ ਆਪਣੇ ਆਗੂਆਂ ਦੀ ਵੀ ਮੀਟਿੰਗ ਆ। ਜੋ ਸਾਨੂੰ ਅੱਗੇ ਨਿਰਦੇਸ਼ ਦੇਣਗੇ ਉਹਨੂੰ ਇਨ ਬਿਨ ਲਾਗੂ ਕਰਾਂਗੇ। ਔਰ ਇੱਥੇ ਦੱਸਣਾ ਚਾਹੁੰਦੇ ਆ ਵੀ ਮੋਦੀ ਸਾਹਿਬ, ਜਿਹੜੇ ਉੱਥੇ ਕਿਸਾਨ ਸ਼ੰਭੂ ਬਾਰਡਰ ਤੇ ਜਿਹੜੇ ਜਾ ਰਹੇ ਸੀ ਜਥੇ ਲਾ ਕੇ, ਉਹਨਾਂ ਦੇ ਤੁਸੀਂ ਤਸ਼ੱਦਦ ਕੀਤਾ, ਉਹ ਤਸ਼ੱਦਦ ਆਪਾਂ ਬਰਦਾਸ਼ਤ ਨਹੀਂ ਕਰਾਂਗੇ। ਔਰ ਸਾਡੇ ਇੱਕ ਕਿਸਾਨ ਨੇ ਉੱਥੇ ਤੁਹਾਡੇ ਤਸ਼ੱਦਦ ਤੋਂ ਦੁਖੀ ਹੋ ਕੇ ਸਲਫਾਸ ਦੀਆਂ ਗੋਲੀਆਂ ਖਾ ਲਈਆਂ, ਉਹ ਅੱਜ ਕਿਸਾਨ ਉੱਥੇ ਸ਼ਹੀਦ ਹੋ ਗਿਆ। ਇਹ ਸ਼ਹੀਦੀਆਂ ਜਿਹੜੀਆਂ ਹੈਗੀਆਂ ਨਾ, ਇਹਨੂੰ ਐਵੇਂ ਨਾ ਜਾ ਜਾਣ ਦਿੱਤਾ ਜਾਵੇ। ਪੰਜਾਬੀਆਂ ਨੇ ਇਤਿਹਾਸ ਪੜ੍ਹੋ ਪੰਜਾਬੀਆਂ ਦਾ, ਕੀ ਇਤਿਹਾਸ ਨੇ, ਇਹ ਭੁੱਲਣ ਨਹੀਂ ਲੱਗੀਆਂ। ਜਿਹੜੇ ਸਾਡੇ ਹਜ਼ਾਰਾਂ ਕਿਸਾਨ ਜਿਹੜੇ ਸ਼ਹੀਦ ਕੀਤੇ ਨੇ, ਅੱਖਾਂ ਚੱਲ ਗਈਆਂ ਨੇ ਕਿਸਾਨਾਂ ਦੀਆਂ ਤੁਹਾਡੇ ਹੰਝੂ ਗੈਸ ਦੇ ਓਵਰ ਐਕਸਪਾਇਰੀ ਡੇਟ ਜਿਹੜੇ ਤੁਹਾਡੇ ਜਿਹੜੇ ਤੁਸੀਂ ਉੱਥੇ ਬਲਾਸਟ ਕਰ ਰਹੇ ਹੋ, ਜਿਹੜੇ ਤੁਸੀਂ ਫੁੱਲਾਂ ਦੀ ਵਰਖਾ ਕੀਤੀ ਆ, ਉਹਦੇ ਵਿੱਚ ਵੀ ਕੈਮੀਕਲ ਪਾਏ ਕੀਤੀ ਆ ਔਰ ਸਾਡੇ ਉਹ ਤਸ਼ੱਦਦ ਜਿਹੜਾ ਕੀਤਾ ਉਹ ਜਾਇਆ ਨਹੀਂ ਜਾਏਗਾ ਕਿਸਾਨਾਂ ਦਾ, ਇਹ ਤੋਂ ਹਿਸਾਬ ਕਿਤਾਬ ਕੀਤਾ ਜਾਏਗਾ। ਦੇ ਦਿਨ ਦੂਰ ਨਹੀਂ ਜਿੱਦਣ ਇਹ ਲਾਗੂ ਨਹੀਂ ਕਰਾਂਗੇ। ਕੋਈ ਗੱਲ ਨਹੀਂ, ਤੁਹਾਡੀ ਸੱਤਾ ਵਿੱਚੋਂ ਤੁਸੀਂ, ਤੁਹਾਡੇ ਕੋਲ ਪਾਵਰ ਆ, ਤੁਸੀਂ ਜ਼ਬਰ ਕਰ ਰਹੇ ਹੋ ਉਸ ਪੰਜਾਬੀਆਂ ਦੇ ਉੱਤੇ। ਔਰ ਮੈਂ ਅੱਗੇ ਹੋਰ ਕਿਸਾਨਾਂ ਨੂੰ ਬੇਨਤੀ ਕਰਨੀ ਚਾਹੁੰਦਾ, ਦੁਕਾਨਦਾਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਵੱਧ ਤੋਂ ਵੱਧ ਖਨੌਰੀ ਬਾਰਡਰ ਤੇ ਉੱਥੇ ਪਹੁੰਚੋ ਔਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਦੁਆ ਕਰੋ, ਗੁਰਦੁਆਰਿਆਂ ਵਿੱਚ ਅਰਦਾਸਾਂ ਕਰੋ, ਮੰਦਰਾਂ 'ਚ ਅਰਦਾਸਾਂ ਕਰੋ ਵੀ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਕੋਈ ਆਂਚ ਨਾ ਆਵੇ। ਔਰ ਸਾਡੇ ਬੜੇ ਹੀਰੇ ਲੀਡਰ ਨੇ ਜਿਹੜੇ ਕਿ ਆਪਣੀ ਜਾਨ ਦੀ ਪਰਵਾਹ ਕੀਤੇ ਬਗੈਰ ਜਿਹੜੇ ਸਾਡੇ ਸੱਤ ਲੱਖ ਕਿਸਾਨ ਸ਼ਹੀਦੀਆਂ ਕਰ ਗਏ ਨੇ, ਖੁਦਕਸ਼ੀਆਂ ਕਰ ਗਏ ਨੇ, ਉਹਨਾਂ ਦਾ ਵੀ ਹਿਸਾਬ ਕਿਤਾਬ ਜਿਹੜਾ ਮੋਦੀ ਸਾਹਿਬ ਕੋਲ ਲੈਣਾ। ਔਰ ਸਾਰੀ ਸੰਗਤ ਨੂੰ ਬੇਨਤੀ ਆ, ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਵੱਧ ਤੋਂ ਵੱਧ ਆਪਣੀ ਹਾਜ਼ਰੀ ਲਵਾਓ।
ਮੈਂ ਕਰਮਜੀਤ ਸਿੰਘ, ਭਾਰਤੀ ਕਿਸਾਨ ਯੂਨੀਅਨ ਸਿਰਸਾ ਦਾ ਸੂਬਾ ਜਨਰਲ ਸਕੱਤਰ। ਆਪ ਜੀ ਦੀ ਜਾਣਕਾਰੀ ਵਿੱਚ ਵਾਧਾ ਕਰਨਾ ਚਾਹੁੰਦਾ ਕਿ ਇਹ ਜੋ ਅੱਜ ਤਿੰਨ ਘੰਟੇ ਦੀ ਕਾਲ ਟ੍ਰੇਨਾਂ ਰੋਕਣ ਦੀ ਜਿਹੜੀ ਆ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਜਿਹੜੀ ਆ ਉਹ ਦੋ ਫੋਰਮਾਂ ਵੱਲੋਂ ਸਾਂਝੇ ਤੌਰ ਤੇ ਦਿੱਤੀ ਗਈ ਸੀ। ਇਹ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜੋ ਅੱਜ ਬਾਈ ਦਿਨ ਤੋਂ ਮਰਨ ਵਰਤ ਤੇ ਬੈਠੇ ਆ, ਤੇਈ ਦਿਨ ਤੋਂ ਮਰਨ ਵਰਤ ਤੇ ਬੈਠੇ ਆ, ਉਹਨਾਂ ਦੀ ਹਮਾਇਤ ਦੇ ਵਿੱਚ ਜੋ ਆ ਇਹ ਕਾਲ ਦਿੱਤੀ ਗਈ ਆ, ਕਿਉਂਕਿ ਗੁੰਗੀ ਬਹਿਰੀ ਤੇ ਨਲਾਇਕ ਸਰਕਾਰ ਜਿਹੜੀ ਬੀਜੇਪੀ ਦੀ ਆ, ਉਹ ਕਿਸਾਨਾਂ ਦੀਆਂ ਹੱਕੀ ਮੰਗਾਂ ਜਿਹੜੀਆਂ ਆ ਉਹਨਾਂ ਵੱਲ ਕੋਈ ਧਿਆਨ ਨਹੀਂ ਦੇ ਰਹੀ, ਕੋਈ ਦਿਲਚਸਪੀ ਨਹੀਂ ਦਿਖਾ ਰਹੀ। ਜਦ ਕਿ ਪਤਾ ਹੁੰਦੇ ਹੋਏ ਵੀ ਵੀ ਇੱਕ ਆਦਮੀ ਵਾਸਤੇ ਦੋ ਤੋਂ ਚਾਰ ਦਿਨ ਵੀ ਭੁੱਖੇ ਕੱਢਣੇ ਕਿੰਨੇ ਮੁਸ਼ਕਲ ਹੁੰਦੇ ਆ, ਪਰ ਉਹ ਸਾਡਾ ਯੋਧਾ, ਸਾਡਾ ਸੂਰਮਾ ਜਗਜੀਤ ਸਿੰਘ ਡੱਲੇਵਾਲ ਅੱਜ ਤੇਈ ਦਿਨ ਤੋਂ ਮਰਨ ਵਰਤ ਤੇ ਬੈਠੇ ਆ। ਕੈਂਸਰ ਦੀ ਦਵਾਈ ਚੱਲਦੀ ਜਿਹੜੀ ਉਹ ਵੀ ਬੰਦ ਕੀਤੀ ਹੋਈ ਆ, ਕਿਉਂਕਿ ਜਦ ਤੱਕ ਉਹ ਖਾਂਦੇ ਨਹੀਂ ਉਦੋਂ ਤੱਕ ਦਵਾਈ ਵੀ ਜਿਹੜੀ ਆ ਉਹ ਬੰਦੇ ਨੂੰ ਹਜਮ ਨਹੀਂ ਹੁੰਦੀ। ਸਿਰਫ ਇੱਕ ਪਾਣੀ ਦੇ ਘੁੱਟਾਂ ਦੇ ਸਿਰ ਤੇ ਉਹ ਜਿਹੜੇ ਆ ਉਹ ਆਪਣੇ ਚੜ੍ਹਦੀ ਕਲਾ ਵਿੱਚ ਜਿਹੜੇ ਆ ਉਹ ਦਿਨ ਕੱਟ ਰਹੇ ਆ। ਪਰ ਸਰਕਾਰ ਨੂੰ ਜਿਹੜੀ ਆ ਉਹ ਸ਼ਰਮ ਆਉਣੀ ਚਾਹੀਦੀ ਆ, ਬੀਜੇਪੀ ਸਰਕਾਰ ਨੂੰ, ਕਿ ਜਿਹੜੀ ਹਜੇ ਤੱਕ ਇਸ ਮੁੱਦੇ ਵੱਲ ਕੋਈ ਉਹਦਾ ਧਿਆਨ ਨਹੀਂ ਹੈਗਾ। ਬੜੀਆਂ ਬੜੀਆਂ ਸ਼ਖਸੀਅਤਾਂ ਨੇ ਹਮਾਇਤ ਕਰਤੀ ਆ, ਪਰ ਬੀਜੇਪੀ ਦੇ ਇੱਕ ਵੀ ਲੀਡਰ ਦਾ, ਮੈਂ ਪੰਜਾਬ ਦੇ ਜਿਹੜੇ ਲੀਡਰ ਆ ਖਾਸ ਤੌਰ ਤੇ ਉਹਨਾਂ ਵੱਲੋਂ ਕਹਿਣਾ ਚਾਹੁੰਦਾ ਹਾਂ ਕਿ ਕਿਸੇ ਦਾ ਹਜੇ ਤੱਕ ਮੈਂ ਕੋਈ ਵੀ ਪੋਜ਼ੀਟਿਵ ਬਿਆਨ ਨਹੀਂ ਸੁਣਿਆ। ਸ਼ਰਮ ਆਉਣੀ ਚਾਹੀਦੀ ਆ ਬੀਜੇਪੀ ਵਾਲਿਆਂ ਨੂੰ। ਪੰਜਾਬ 'ਚ ਜਿਹੜੇ ਰਹਿੰਦੇ ਆ ਲੀਡਰ, ਵੋਟਾਂ ਮੰਗਣ ਦੇ ਇਹਨਾਂ ਨੇ ਪੰਜਾਬ 'ਚ ਕਿਸਾਨਾਂ ਕੋਲੋਂ ਹੀ ਜਾਣਾ, ਲੋਕਾਂ ਕੋਲੋਂ ਹੀ ਜਾਣਾ, ਤੇ ਇਹਨਾਂ ਨੂੰ ਇਹ ਸੋਚ ਆਉਣੀ ਚਾਹੀਦੀ ਹੈ ਕਿ ਅਸੀਂ ਕਿਹੜਾ ਮੂੰਹ ਲੈ ਕੇ ਜਾਵਾਂਗੇ ਤੇ ਕਿਹੜੇ ਹੱਕ ਨਾਲ ਅਸੀਂ ਜਿਹੜਾ ਉਹ ਲੋਕਾਂ ਕੋਲੋਂ ਵੋਟ ਮੰਗਾਂਗੇ। ਸ਼ਰਮ ਆਉਣੀ ਚਾਹੀਦੀ ਹੈ ਬੀਜੇਪੀ ਵਾਲਿਓ, ਤੁਹਾਨੂੰ ਮੈਂ ਫੇਰ ਇਹੋ ਕਹਿਣਾ ਚਾਹੁੰਦਾ। ਤੇ ਨਾਲ ਦੀ ਨਾਲ ਜੋ ਕਿਸਾਨ, ਜੋ ਮਜ਼ਦੂਰ ਅੱਜ ਘਰਾਂ 'ਚ ਬੈਠੇ ਡੱਲੇਵਾਲ ਸਾਹਿਬ ਦੇ ਮਰਨ ਦਾ ਇੰਤਜ਼ਾਰ ਕਰ ਰਹੇ, ਉਹਨਾਂ ਦੀ ਸ਼ਹੀਦੀ ਦਾ ਇੰਤਜ਼ਾਰ ਕਰ ਰਹੇ ਆ, ਉਹਨਾਂ ਨੂੰ ਵੀ ਮੈਂ ਲਾਹਨਤਾਂ ਪਾਉਣੀਆਂ ਚਾਹੁੰਦਾ ਆ ਕਿ ਘਰਾਂ 'ਚੋਂ ਨਿਕਲੋ ਤੇ ਖਨੌਰੀ ਪਹੁੰਚੋ, ਮੋਰਚੇ ਦਾ ਸਾਥ ਦਿਓ। ਕੋਈ ਵੀ ਮੋਰਚੇ ਦੀ ਕਾਲ ਤੁਹਾਡੇ ਇਲਾਕੇ 'ਚ ਜਾਂ ਤੁਹਾਡੇ ਜ਼ਿਲ੍ਹੇ ਦੇ ਵਿੱਚ ਹੁੰਦੀ ਆ, ਉਸ ਨੂੰ ਜਿਹੜਾ ਆ ਉਹ ਵੱਡੇ ਪੱਧਰ ਤੇ ਸ਼ਮੂਲੀਅਤ ਕਰਕੇ ਕਾਮਯਾਬ ਕਰੋ। ਇਹੋ ਬੇਨਤੀਆਂ ਕਰਨਾ ਚਾਹੁੰਦਾ ਮੈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।